ਮੇਰਾ ਨਾਮ ਰਸੇਖ ਸਿੰਘ ਹੈ। ਹਾਂਜੀ ਭਾਜੀ। ਇਹ ਪਾਟਿਆ ਮਾਰਕੀਟ ਹੈ। ਹਾਂਜੀ। ਬੱਸ ਸਟੈਂਡ ਦੇ ਕੋਲ। ਹਾਂਜੀ ਕੀ ਗੱਲ ਹੈ? ਜਦੋਂ ਸਵੇਰ ਮੈਂ 7 ਵਜੇ ਆਇਆ ਤੇ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ। ਦਰਵਾਜ਼ਾ ਖੁੱਲਾ ਸੀ। ਥੱਲੇ ਸਾਡੇ ਇੱਕ ਮੋਚੀ ਬੈਠਦਾ। ਉਹਨੂੰ ਮੈਂ ਪੁੱਛਿਆ ਮੈਂ ਕਿ ਯਾਰ ਮਾਰਕੀਟ ਦਾ ਅੱਜ ਚੰਦਰਾ ਕਿਵੇਂ ਟੁੱਟਾ ਪਿਆ? ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ। ਤੇ ਜਦੋਂ ਮੈਂ ਉੱਪਰ ਆਇਆ ਤੇ ਉੱਪਰ ਦੇਖਿਆ ਵੀ ਸਾਰੇ ਚੰਦਰੇ ਟੁੱਟੇ ਹੋਏ ਸੀ। ਕਿੰਨੇ ਕੁ ਦੁਕਾਨਾਂ ਦੇ ਤਾਲੇ ਜੇ? ਇਹ ਗਿਆ ਸੀ 4-5 ਦੁਕਾਨਾਂ ਸੀ। ਅੱਛਾ ਕ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ ਕੋਈ ਸਕਿਉਰਿਟੀ ਦਾ ਕੰਮ ਕਰਦਾ ਕੋਈ ਕੰਪਿਊਟਰ ਕਵਟਰ ਠੀਕ ਕਰਦਾ ਹੋਰ ਦੁਕਾਨ ਜਿਹੜੇ ਦੌਰ ਤੋਂ ਸਾਮਾਨ ਸੂਣ ਵੀ ਚੋਰੀ ਕੀਤਾ ਗਿਆ ਹੈ ਸਾਮਾਨ اندرੋਂ ਕਾਫੀ ਚਲਾ ਗਿਆ ਕਟਰ-ਕੁਟਰ ਪਏ ਸੀ ਉਧਰੋਂ ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ ਉਹ ਪਈ ਸੀ ਨਾਲ ਕੁਝ ਹੋਰ ਸਾਮਾਨ ਸੀ ਕੁਝ ਜ਼ਰੂਰੀ ਤੇ ਕੁਝ ਪਤਾ ਨਾ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60-65 ਹਜ਼ਾਰ ਦੇ ਤਕਰੀਬ ਨੇਗਾ अच्छा टोटल सारा नुकसान कितना टोटल ਸਾਡਾ ਦਾ 2.5-3 ਲੱਖ ਦਾ ਨੁਕਸਾਨ ਹੈ ਤਿੰਨ ਤੋਂ ਵੀ ਉੱਪਰ ਹੋਵੇਗਾ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਤੁਹਾਡਾ ਸਾਡਾ ਸਾਡਾ ਤੇ ਦੂਜੀਆਂ ਦੁਕਾਨਾਂ ਦਾ ਸਾਡਾ ਦੂਜੀਆਂ ਦਾ ਆਟਾ ਜੀ ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਨੂੰ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਅੱਗੇ ਉਸ ਨੂੰ ਕਰਾਇਆ ਹੁਣ ਸ਼ਵਾਸ਼ਣ ਇਹੋ ਹੀ ਹੈ ਦਵਾਇਆ ਉਹਨਾਂ ਵੀ ਹੁਣ ਅਸੀਂ ਦੇਖਦੇ ਹਾਂ ਕੁਝ ਲੱਭਦੇ ਹਾਂ ਇੱਥੇ ਕੋਈ ਚੌਂਕੀ ਚੌਂਕੀਦਾਰ ਰਾਤ ਨੂੰ ਰੱਖਿਆ ਨਹੀਂ ਨਹੀਂ ਚੌਂਕੀਦਾਰ ਕੋਈ ਨਹੀਂ ਹੈ ਕੋਈ ਨਹੀਂ ਹੈ ਨਹੀਂ ਠੀਕ ਹੋ ਕੁਝ ਨਹੀਂ ਮਾ ਪਾਰਟੀ ਦੇ ਮਾਰ ਕੇ ਚੋਰੀ ਬੰਦੀ ਕਾਰਵਾਈ ਕਰ ਰਹੇ ਕਿੰਨੀਆਂ ਕਿਸੇ ਦੁਕਾਨਾਂ ਤੇ ਵੈਸੇ ਤੋਂ ਬੰਦ ਆਏ ਚਾਰ ਦੁਕਾਨਾਂ ਆਏ ਜੀ ਇੱਕ ਮੇਨ ਸਟੋਰ ਹੈਗਾ ਆਹ ਬੁਝ ਚਾਰ ਦੁਕਾਨਾਂ ਦੇ ਤਾਲੇ ਤੋੜੇ ਦੋਨਾਂ ਦੀ ਦੀਕ ਦੁਕਾਨ ਚ ਚੋਰੀ ਹੈ ਬਾਕੀ ਤਾਂ ਨੇ ਤਾਲੇ ਤੋੜੇ ਆ ਉਹ ਵੈਰੀਫਾਈਿੰਗ ਕਰ ਰਹੇ ਬੰਦੀ ਕਾਰਵਾਈ ਕਰ ਰਹੇ ਸਰ ਦੁਕਾਨਾਂ ਕੋਈ ਚੌਕੀ ਚੁੰਚੀਦਾਰ ਐਸਾ ਕੋਈ ਹੈ ਨਹੀਂ ਕਿ ਨਹੀਂ ਕੋਈ ਚੌਕੀਦਾਰ ਨਹੀਂ ਰੱਖਿਆ ਨਾਲ ਜੀ ਉੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਹੋ ਗਿਆ ਇਹਨਾਂ ਦਾ ਉਹ ਕਹਿ ਰਿਹਾ ਜੀ ਕਿ ਬਾਠਿਆ ਰੁਪਇਆ ਆਇਆ ਕਲਪੀ ਕੋਈ ਇੱਕ ਵੀ ਮਿਲਦੀ ਹੈ ਸੋਨੇ ਦਾ ਬੈਠ ਕੇ ਕਰ ਲੈਂਦੇ ਜੂਗਾ ਬੰਦੀ ਕਾਰਵਾਈ ਕਰਾਂ ਠੀਕ ਹੈ ਮੇਰਾ ਨਾਮ ਨਵਦੀਪ ਸਲਮਾਨ ਹੈ ਮੇਰੀ ਇੱਥੇ ਪਹਾੜੀਆਂ ਮਾਰਕੀਟ ਫੋਟੋਗ੍ਰਾਫੀ ਦੀ ਦੁਕਾਨ ਆ ਮੈਨੂੰ ਸਵੇਰੇ 7:30 ਵਜੇ ਸਿੰਧੂ ਦਾ ਜਿਹੜੇ ਡਾਕਟਰ ਸਾਹਿਬ ਨੇ ਇਹਨਾਂ ਦੇ ਕਾਲ ਆਈ ਸੀਗੀ ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ ਦੋ ਦਰ ਕਰਨਾਂ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਜ਼ਿਆਦਾ ਮੇਰੇ ਦੁਕਾਨ ਦੇ ਅੰਦਰੋਂ ਜ਼ਿਆਦਾ ਸਮਾਨ ਤਾਂ ਨਹੀਂ ਗਿਆ ਇੱਕ ਤਰਖਾਨ ਕਾਰਪੈਂਟਰ ਲੱਗੇ ਹੋਏ ਉਹਨਾਂ ਦਾ ਸਮਾਨ ਕੁਝ ਚੋਰੀ ਹੋਇਆ ਵਾ ਤੇ ਬਾਕੀ ਮੇਰੇ ਸਮਾਨ ਦਾ ਕੁਝ ਬਚਾਈ ਹੈ ਕੁਝ ਪਤਾ ਨਹੀਂ ਲੱਗਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ ਨਹੀਂ ਸੀਸੀਟੀਵੀ ਮਾਰਕੀਟ ਸਾਡੀ ਚ ਕੋਈ ਨਹੀਂ ਲਗਾਇਆ ਦਿਓ ਬਾਰ ਵੀ ਕੋਈ ਨਹੀਂ ਲੱਗਾ ਤੁਹਾਨੂੰ ਕੀ ਮੰਗੂ ਕੀ ਕਰਦੇ ਕੋਈ ਸ਼ਾਸਨ ਬਾਕੀ ਅਸੀਂ ਹੁਣ ਪੁਲਿਸ ਕੰਪਲੇਂਟ ਕਰਕੇ ਆਏ ਆ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਹੁਣ ਕਰਦੀ ਪਈ ਐ